ਵਿਸ਼ਵ ਇਦਾਂ ਕਿੱਦਾਂ ਜਾਣਗੇ ਆਪਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਵਿਸ਼ਵਦੀਪ। ਇਹ ਚੈਲੰਜ ਉਹਨਾਂ ਨੂੰ ਤੇ ਮੂੰਹ ਤੇ ਚਪੇੜ ਕਰਾਰੀ ਉਹਨਾਂ ਤੇ, ਜਿਨ੍ਹਾਂ ਨੇ ਬੇਬੁਨਿਆਦ ਝੂਠਾ ਪਰਚਾ ਤੇ ਸੱਚ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ। ਉਹ ਲੋਕ ਹੁਣ ਕੰਨ ਖੋਲ ਕੇ ਸੁਣ ਲੈਣ। ਹੁਣ ਦੁਬਾਰਾ ਵਿਸ਼ਵਦੀਪ ਤੇ ਹੱਥ ਪਾਉਣ ਤੋਂ ਪਹਿਲਾਂ ਨਾ ਇੱਕ ਵਾਰੀ ਸੋਚ ਲਿਓ ਤੇ ਦਵਿੰਦਰ ਸਿੰਘ ਨੂੰ ਫੋਨ ਕਰ ਲਿਓ। ਉਹਦੇ ਮਗਰ ਪੂਰਾ ਪੰਜਾਬ ਖੜਾ ਹੈ। ਕਦੇ ਗਲਤੀ ਨਾਲ ਵੀ ਹੁਣ ਕਦੇ ਵਿਸ਼ਵਦੀਪ ਦੇ ਕਦੇ ਵਾਹ ਵੱਲ ਵੀ ਨਾ ਵੇਖਿਓ। ਤੇ ਵਿਸ਼ਵਦੀਪ, ਤੈਨੂੰ ਪੂਰੀ ਫੁੱਲ ਸਪੋਰਟ ਆ।
ਬਹੁਤ ਧੰਨਵਾਦ।
ਗਰੀਬ ਨਾਲ ਧੱਕਾ ਨਹੀਂ ਕਰਨਾ, ਨਜਾਇਜ਼ ਨਹੀਂ ਕਰਨਾ ਤੇ ਸੱਚ ਦੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਨਾ ਵਾਅਦਾ ਕਰ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ।
ਬਿਲਕੁਲ ਜੀ, ਮੈਂ ਇਸ ਚੀਜ਼ ਦਾ ਵਾਅਦਾ ਕਰਦਾ। ਮੈਂ ਪਹਿਲਾਂ ਵੀ ਕਹਿੰਦਾ ਹੁੰਨਾ ਕਿ ਜਿਹੜਾ ਗਰੀਬ ਵਰਗ ਆ, ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਉਹਨੂੰ ਸਿਹਤ, ਸਿੱਖਿਆ, ਰੁਜ਼ਗਾਰ ਮਿਲਣੀ ਚਾਹੀਦੀ ਆ। ਪਰ ਕੁਝ ਬੰਦਿਆਂ ਨੂੰ ਮੇਰੀਆਂ ਇਹ ਗੱਲਾਂ ਰਾਸ ਨਹੀਂ ਆਈਆਂ ਤੇ ਉਹਨਾਂ ਨੇ ਮੈਨੂੰ ਆ ਜਿਹੜੀ ਕਹਿ ਲਓ ਦਾਲ ਦੀ ਜੇਲ੍ਹ ਖਵਾਈ ਆ। ਕੋਈ ਗੱਲ ਨਹੀਂ, ਇੱਥੇ ਵੀ ਬੰਦੇ ਆਉਂਦੇ ਆ, ਜਾਂ ਇੱਥੇ ਵੀ ਜੇਲ੍ਹ ਦੀ ਜਿਹੜੀ ਦਾਲ ਖਵਾਈ ਆ, ਇੱਥੇ ਵੀ ਬੰਦੇ ਆਉਂਦੇ ਆ। ਪਰ ਮੇਰੀ ਅਰਦਾਸ ਆ ਪ੍ਰਮਾਤਮਾ ਅੱਗੇ, ਜਿਨ੍ਹਾਂ ਨੇ ਝੂਠਾ ਪਰਚਾ ਮੇਰੇ ਤੇ ਪਾਇਆ, ਉਹਨਾਂ ਨੂੰ ਰੱਬ ਵੇਖੂਗਾ ਤੇ ਅਸੀਂ ਵੀ ਜਿੱਥੇ ਤੱਕ ਹੋਇਆ ਵੇਖਾਂਗੇ ਜ਼ਰੂਰ ਜੀ ਉਹਨਾਂ ਨੂੰ ਅਸੀਂ। ਉਸ ਤੋਂ ਬਾਅਦ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਸੀਂ ਮੈਨੂੰ ਆ ਬਾਹਰ ਦਾ ਮੂੰਹ ਵਿਖਾਇਆ, ਨਹੀਂ ਤਾਂ ਸੱਚ ਜਾਣਿਓ ਸੱਤਰ ਸੱਤਰ ਫੁੱਟ ਦੀਆਂ ਕੰਧਾਂ ਸੀ, ਕੋਈ ਪੰਛੀ ਵੀ ਨਜ਼ਰ ਨਹੀਂ ਆਉਂਦਾ ਸੀ, ਕੋਈ ਪੰਛੀ ਵੀ ਫਿਰਦਾ ਸੀ। ਬਹੁਤ ਬਹੁਤ ਧੰਨਵਾਦ।
ਨਹੀਂ ਆਉਂਦਾ ਵਿਸ਼ਵ ਅੰਦਰ।
ਵਿਸ਼ਵ।